ਦੋਸਤੋ, ਹੁਣ ਦੇ ਸਮੇਂ ਵਿੱਚ ਫੇਸਬੁੱਕ ਤੇ ਕੰਮ ਕਰਕੇ ਪੈਸਾ ਕਮਾਉਣ ਵਾਲਿਆਂ ਨੂੰ ਸਭ ਤੋਂ ਵੱਡੀ ਦਿੱਕਤ ਦਾ ਸਾਹਮਣਾ ਉਦੋਂ ਕਰਨਾ ਪੈਂਦਾ ਹੈ ਜਦੋਂ ਉਹਨਾਂ ਨੂੰ ਆਪਣੀ ਫੇਸਬੁੱਕ ਪ੍ਰੋਫਾਈਲ ਜਾਂ ਪੇਜ ਨੂੰ ਬੈਂਕ ਅਕਾਊਂਟ ਦੇ ਨਾਲ ਲਿੰਕ ਕਰਨਾ ਪੈਂਦਾ ਹੈ। ਕਿਉਂਕਿ ਜੇਕਰ ਤੁਸੀਂ ਫੇਸਬੁੱਕ ਤੋਂ ਪੈਸੇ ਬਣਾਉਣੇ ਨੇ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਫੇਸਬੁੱਕ ਦਾ ਕ੍ਰਾਈਟੇਰੀਆ ਪੂਰਾ ਕਰਨਾ ਪੈਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਪੇਜ ਮੋਨੋਟਾਈਜ਼ ਹੋ ਜਾਂਦਾ ਹੈ ਅਤੇ ਉਸ ਤੇ ਪੈਸੇ ਬਣਨ ਲੱਗ ਜਾਂਦੇ ਨੇ, ਤਾਂ ਉਹਨਾਂ ਪੈਸਿਆਂ ਨੂੰ ਬੈਂਕ ਦੇ ਵਿੱਚ ਲੈਣ ਦੇ ਲਈ ਤੁਹਾਨੂੰ ਫੇਸਬੁੱਕ ਤੇ ਇੱਕ ਪੇ ਆਊਟ ਸੈਟਅਪ ਬਣਾਉਣਾ ਪੈਂਦਾ ਹੈ, ਜਿਸ ਦੇ ਵਿੱਚ ਤੁਹਾਨੂੰ ਫੇਸਬੁੱਕ ਪ੍ਰੋਫਾਈਲ ਜਾਂ ਪੇਜ ਦੇ ਨਾਲ ਆਪਣਾ ਬੈਂਕ ਅਕਾਊਂਟ ਲਿੰਕ ਕਰਨਾ ਪੈਂਦਾ ਹੈ। ਪਰ ਬਹੁਤ ਸਾਰੇ ਵੀਰ ਇੱਥੇ ਹੀ ਗਲਤੀ ਕਰ ਦਿੰਦੇ ਨੇ ਕਿ ਜਦੋਂ ਉਹ ਆਪਣਾ ਪੇ ਆਊਟ ਸੈਟਅਪ ਬਣਾਉਂਦੇ ਨੇ ਜਾਂ ਫੇਸਬੁੱਕ ਪੇਜ ਜਾਂ ਪ੍ਰੋਫਾਈਲ ਨਾਲ ਬੈਂਕ ਅਕਾਊਂਟ ਲਿੰਕ ਕਰਦੇ ਨੇ, ਤਾਂ ਉਸ ਵਿੱਚ ਉਹ ਕੁਝ ਨਾ ਕੁਝ ਇਹੋ ਜਿਹੀ ਗਲਤੀ ਕਰ ਦਿੰਦੇ ਨੇ ਜਿਸ ਕਾਰਨ ਫੇਸਬੁੱਕ ਤੇ ਬਣੇ ਹੋਏ ਪੈਸੇ ਉਹਨਾਂ ਦੇ ਅਕਾਊਂਟ ਵਿੱਚ ਨਹੀਂ ਆਉਂਦੇ ਜਾਂ ਫਿਰ ਹੋਲਡ ਵਿੱਚ ਪਏ ਰਹਿੰਦੇ ਨੇ ਜਾਂ ਫਿਰ ਐਨ ਟਾਈਮ ਤੇ ਆ ਕੇ ਉਹਨਾਂ ਦੀ ਪੇਮੈਂਟ ਫੇਲ ਹੋ ਜਾਂਦੀ ਹੈ। ਸੋ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਟੈਪ ਬਾਏ ਸਟੈਪ ਇਹੀ ਜਾਣਕਾਰੀ ਦੇਣੀ ਆ ਕਿ ਜਦੋਂ ਤੁਸੀਂ ਆਪਣੀ ਪ੍ਰੋਫਾਈਲ ਜਾਂ ਪੇਜ ਨੂੰ ਮੋਨੋਟਾਈਜ਼ ਕਰਵਾ ਲੈਂਦੇ ਹੋ, ਉਸ ਨੂੰ ਕਿਵੇਂ ਬੈਂਕ ਅਕਾਊਂਟ ਦੇ ਨਾਲ ਲਿੰਕ ਕਰਨਾ ਹੈ। ਸੋ ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ, ਸਕਿਪ ਬਿਲਕੁਲ ਨਾ ਕਰਿਓ, ਤਾਂ ਕਿ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਸਮਝ ਆ ਸਕੇ ਤੇ ਤੁਹਾਡੇ ਫੇਸਬੁੱਕ ਤੇ ਬਣੇ ਹੋਏ ਪੈਸੇ ਹਰ ਮਹੀਨੇ ਤੁਸੀਂ ਆਪਣੇ ਬੈਂਕ ਅਕਾਊਂਟ ਦੇ ਵਿੱਚ ਬੜੀ ਆਸਾਨੀ ਦੇ ਨਾਲ ਲੈ ਸਕੋ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਵੀ ਵੀਰ ਨੂੰ ਪੇ ਆਊਟ ਸੈਟਅਪ ਕਰਨ ਲੱਗੇ ਜਾਂ ਬੈਂਕ ਅਕਾਊਂਟ ਲਿੰਕ ਕਰਨ ਲੱਗੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਉਹ ਇਸ ਵੀਡੀਓ ਨੂੰ ਦੇਖ ਕੇ ਬੜੀ ਆਸਾਨੀ ਦੇ ਨਾਲ ਆਪਣੇ ਫੇਸਬੁੱਕ ਪੇਜ ਜਾਂ ਪ੍ਰੋਫਾਈਲ ਦੇ ਨਾਲ ਬੈਂਕ ਅਕਾਊਂਟ ਨੂੰ ਲਿੰਕ ਕਰ ਸਕੇ। ਸੋ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਕਿਉਂਕਿ ਸੋਸ਼ਲ ਮੀਡੀਆ ਦੀ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਇਸ ਪੇਜ ਤੇ ਮਿਲਦੀ ਰਹਿਣੀ ਹੈ। ਦੋਸਤੋ, ਕੀ ਹੈ ਸਹੀ ਤਰੀਕਾ ਜਿਸ ਦੇ ਨਾਲ ਤੁਸੀਂ ਆਪਣੀ ਫੇਸਬੁੱਕ ਪ੍ਰੋਫਾਈਲ ਜਾਂ ਪੇਜ ਨੂੰ ਬੈਂਕ ਅਕਾਊਂਟ ਦੇ ਨਾਲ ਲਿੰਕ ਕਰਨਾ? ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਆਪਣਾ ਫੇਸਬੁੱਕ ਪੇਜ ਓਪਨ ਕਰ ਲੈਣਾ। ਪੇਜ ਓਪਨ ਕਰਨ ਤੋਂ ਬਾਅਦ ਉੱਪਰ ਤੁਹਾਨੂੰ ਤੁਹਾਡੇ ਪ੍ਰੋਫਾਈਲ ਵਾਲਾ ਆਈਕਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਇੱਥੇ ਤੁਹਾਨੂੰ ਇੱਕ ਪ੍ਰੋਫੈਸ਼ਨਲ ਡੈਸ਼ਬੋਰਡ ਵਾਲਾ ਆਈਕਨ ਦਿਖਾਈ ਦੇ ਦੇਣਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਉੱਪਰ ਤੁਹਾਨੂੰ ਇੱਕ ਮੋਨੋਟਾਈਜੇਸ਼ਨ ਵਾਲਾ ਆਪਸ਼ਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਸੋ ਜੇਕਰ ਤੁਹਾਨੂੰ ਸੈਟਅਪ ਪੇ ਆਊਟ ਅਕਾਊਂਟ ਵਾਲਾ ਆਪਸ਼ਨ ਦਿਖਾਈ ਦਿੰਦਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ। ਸੋ ਜੇਕਰ ਇਹ ਦਿਖਾਈ ਨਹੀਂ ਦਿੰਦਾ, ਤੁਹਾਨੂੰ ਕੋਈ ਵੀ ਸੈਟਅਪ ਮਿਲਿਆ ਹੋਇਆ ਹੈ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ। ਸੋ ਇਹ ਦੋਨਾਂ ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਇੱਕ ਇਹੋ ਜਿਹਾ ਇੰਟਰਫੇਸ ਆ ਜਾਣਾ ਜਿਸ ਵਿੱਚ ਲਿਖਿਆ ਹੋਇਆ ਹੈ ਗੈਟ ਸਟਾਰਟ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇੱਥੋਂ ਤੁਸੀਂ ਵੀਡੀਓ ਧਿਆਨ ਨਾਲ ਜ਼ਰੂਰ ਦੇਖ ਲਿਓ ਕਿਉਂਕਿ ਇੱਥੋਂ ਹੀ ਸਟਾਰਟ ਹੋਣਾ ਤੁਹਾਡੀ ਬੈਂਕ ਨੂੰ ਲਿੰਕ ਕਰਨ ਦਾ ਸਾਰਾ ਪ੍ਰੋਸੈਸ। ਸੋ ਇੱਥੇ ਤੁਸੀਂ ਪਹਿਲਾ ਆਪਸ਼ਨ ਦੇਖ ਸਕਦੇ ਹੋ ਲੀਗਲ ਫਸਟ ਨੇਮ। ਸੋ ਇੱਥੇ ਤੁਸੀਂ ਆਪਣਾ ਨਾਮ ਭਰ ਦੇਣਾ ਹੈ। ਸੋ ਬਹੁਤ ਸਾਰੇ ਵੀਰ ਸਭ ਤੋਂ ਵੱਡੀ ਗਲਤੀ ਤੇ ਸਭ ਤੋਂ ਵੱਧ ਗਲਤੀ ਇਹੀ ਕਰਦੇ ਨੇ ਕਿ ਉਹ ਆਪਣਾ ਨਾਮ ਹੀ ਗਲਤ ਭਰ ਦਿੰਦੇ ਨੇ। ਸੋ ਇਸ ਨੂੰ ਭਰਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੇਖਣਾ। ਮੰਨ ਲਓ ਤੁਹਾਡਾ ਨਾਮ ਨਵਜੋਤ ਸਿੰਘ ਹੈ ਤਾਂ ਤੁਹਾਡਾ ਫਸਟ ਨਾਮ ਆ ਜੋ ਉਹ ਬਣੂਗਾ ਨਵਜੋਤ ਤੇ ਲਾਸਟ ਨਾਮ ਬਣੂਗਾ ਸਿੰਘ।
ਜੇਕਰ ਇਹੀ ਤੁਹਾਡੇ ਨਾਮ ਦੇ ਵਿੱਚ ਮਗਰ ਗੋਤ ਲੱਗਿਆ ਹੋਇਆ, ਮੰਨ ਲਓ ਤੁਹਾਡਾ ਨਾਮ ਨਵਜੋਤ ਸਿੰਘ ਭੁੱਲਰ ਹੈ, ਤਾਂ ਤੁਹਾਡਾ ਜੋ ਫਸਟ ਨੇਮ ਹੈ ਉਹ ਬਣੂਗਾ ਨਵਜੋਤ, ਸੈਕੰਡ ਨੇਮ ਬਣੂਗਾ ਸਿੰਘ ਤੇ ਲਾਸਟ ਨੇਮ ਬਣੂਗਾ ਭੁੱਲਰ। ਸੋ ਇਸੇ ਤਰ੍ਹਾਂ ਭੈਣਾਂ ਨੇ ਵੀ ਆਪਣੇ ਨਾਮ ਤੇ ਗੌਰ ਕਰ ਲੈਣੀ ਹੈ। ਸੋ ਜੇਕਰ ਤੁਹਾਡਾ ਨਾਮ ਨਵਜੋਤ ਸਿੰਘ ਹੈ ਤਾਂ ਤੁਸੀਂ ਇੱਥੇ ਫਸਟ ਨੇਮ ਦੇ ਉੱਪਰ ਨਵਜੋਤ ਭਰ ਦੇਣਾ ਤੇ ਲਾਸਟ ਨੇਮ ਦੇ ਉੱਪਰ ਸਿੰਘ ਭਰ ਦੇਣਾ। ਸੋ ਜੇਕਰ ਤੁਹਾਡਾ ਨਾਮ ਨਵਜੋਤ ਸਿੰਘ ਭੁੱਲਰ ਹੈ ਤਾਂ ਤੁਸੀਂ ਫਸਟ ਨੇਮ ਤੇ ਨਵਜੋਤ ਭਰ ਦੇਣਾ ਤੇ ਲਾਸਟ ਨੇਮ ਤੇ ਤੁਸੀਂ ਭੁੱਲਰ ਭਰ ਦੇਣਾ। ਸੋ ਇਹ ਤੁਸੀਂ ਜ਼ਰੂਰ ਗੌਰ ਰੱਖਣਾ, ਕਿਉਂਕਿ ਸਭ ਤੋਂ ਵੱਡੀ ਗਲਤੀ ਨਾਮ ਭਰਨ ਲੱਗੇ ਹੀ ਹੁੰਦੀ ਹੈ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਅੱਗੇ ਡੇਟ ਆਫ ਬਰਥ, ਇੱਥੇ ਤੁਸੀਂ ਆਪਣੀ ਡੇਟ ਆਫ ਬਰਥ ਭਰ ਦੇਣੀ ਆ ਜੋ ਕਿ ਤੁਹਾਡੇ ਪੈਨ ਕਾਰਡ ਦੇ ਉੱਪਰ ਲਿਖੀ ਹੋਈ ਹੈ। ਸੋ ਇੱਥੇ ਤੁਸੀਂ ਜਾਣਕਾਰੀ ਉਹ ਦੇਣੀ ਹੈ ਜੋ ਕਿ ਤੁਹਾਡੇ ਪੈਨ ਕਾਰਡ ਦੇ ਉੱਪਰ ਦਿੱਤੀ ਹੋਈ ਹੈ। ਸੋ ਉਸ ਤੋਂ ਬਾਅਦ ਤੁਸੀਂ ਥੱਲੇ ਦੇਖ ਸਕਦੇ ਹੋ ਕੰਟਰੀ। ਸੋ ਜੇਕਰ ਤੁਸੀਂ ਇੰਡੀਆ ਦੇ ਵਿੱਚ ਰਹਿੰਦੇ ਹੋ ਤਾਂ ਤੁਸੀਂ ਇੰਡੀਆ ਭਰ ਸਕਦੇ ਹੋ। ਜੇਕਰ ਤੁਸੀਂ ਕਿਸੇ ਹੋਰ ਕੰਟਰੀ ਦੇ ਹੋ, ਹੋਰ ਕੰਟਰੀ ਵਿੱਚ ਰਹਿੰਦੇ ਹੋ, ਤਾਂ ਤੁਸੀਂ ਇੱਥੇ ਆਪਣੀ ਕੰਟਰੀ ਦਾ ਨਾਮ ਭਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਥੱਲੇ ਦੇਖ ਸਕਦੇ ਹੋ ਨੈਕਸਟ ਵਾਲਾ ਆਪਸ਼ਨ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਕ ਤੁਹਾਨੂੰ ਇਹੋ ਜਿਹਾ ਇੰਟਰਫੇਸ ਦਿਖਾਈ ਦਊਗਾ ਜਿਸ ਦੇ ਵਿੱਚ ਤੁਹਾਡੀ ਕੰਟਰੀ ਆਟੋਮੈਟਿਕ ਹੀ ਸਿਲੈਕਟ ਹੋਣੀ ਹੈ। ਤੇ ਉਸ ਤੋਂ ਬਾਅਦ ਥੱਲੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਇੱਕ ਆਪਸ਼ਨ ਦਿਖਾਈ ਦਿੰਦਾ ਬਿਜ਼ਨਸ ਟਾਈਪ ਦਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਤੁਹਾਨੂੰ ਨਵਾਂ ਇੰਟਰਫੇਸ ਦਿਖਾਈ ਦੇ ਦੇਣਾ ਜਿਸ ਵਿੱਚ ਬਹੁਤ ਸਾਰੇ ਆਪਸ਼ਨ ਦਿਖਾਈ ਦੇ ਰਹੇ ਨੇ। ਸੋ ਇੱਥੇ ਵੀ ਬਹੁਤ ਸਾਰੇ ਵੀਰ ਗਲਤੀ ਕਰ ਦਿੰਦੇ ਨੇ ਕਿ ਉਹ ਕੁਝ ਵੀ ਸਿਲੈਕਟ ਕਰ ਲੈਂਦੇ ਨੇ, ਜਿਸ ਕਾਰਨ ਉਹਨਾਂ ਦਾ ਫੇਸਬੁੱਕ ਦਾ ਪੈਸਾ ਬੈਂਕ ਅਕਾਊਂਟ ਦੇ ਵਿੱਚ ਨਹੀਂ ਆਉਂਦਾ। ਸੋ ਤੁਸੀਂ ਇੱਥੇ ਕੀ ਕਰਨਾ, ਜੋ ਪਹਿਲੇ ਨੰਬਰ ਤੇ ਹੀ ਆਪਸ਼ਨ ਹੈ ਇੰਡੀਵਿਜੂਅਲ ਵਾਲਾ, ਤੁਸੀਂ ਇਸ ਨੂੰ ਸਿਲੈਕਟ ਕਰ ਲੈਣਾ ਹੈ। ਇਹ ਸਭ ਭਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਨੈਕਸਟ ਵਾਲਾ ਆਪਸ਼ਨ ਦਿਖਾਈ ਦੇ ਦੇਣਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਇਹੋ ਜਿਹਾ ਇੰਟਰਫੇਸ ਦਿਖਾਈ ਦੇ ਦੇਣਾ ਜਿਹਦੇ ਵਿੱਚ ਤੁਸੀਂ ਪਹਿਲੇ ਨੰਬਰ ਤੇ ਦੇਖ ਸਕਦੇ ਹੋ ਤੁਹਾਡਾ ਨਾਮ ਤੁਹਾਨੂੰ ਭਰਿਆ ਹੋਇਆ ਦਿਖਾਈ ਦੇ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਸੈਕੰਡ ਨੰਬਰ ਤੇ ਦੇਖ ਸਕਦੇ ਹੋ ਲੀਗਲ ਮਿਡਲ ਨੇਮ, ਇਹ ਖਾਲੀ ਹੋਊਗਾ। ਸੋ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਜੇਕਰ ਤੁਹਾਡਾ ਨਾਮ ਮੰਨ ਲਓ ਨਵਜੋਤ ਸਿੰਘ ਭੁੱਲਰ ਹੈ ਤਾਂ ਤੁਹਾਡਾ ਮਿਡਲ ਨੇਮ ਸਿੰਘ ਹੈ, ਤਾਂ ਤੁਸੀਂ ਉਹ ਇੱਥੇ ਭਰ ਦੇਣਾ। ਸੋ ਜੇਕਰ ਤੁਹਾਡਾ ਨਾਮ ਮੰਨ ਲਓ ਨਵਜੋਤ ਸਿੰਘ ਹੈ ਤਾਂ ਤੁਸੀਂ ਜਿਵੇਂ ਭਰਿਆ ਸੀ ਪਹਿਲੇ ਨੰਬਰ ਤੇ ਲੀਗਲ ਫਸਟ ਨੇਮ ਨਵਜੋਤ ਤੇ ਲਾਸਟ ਤੇ ਸਿੰਘ, ਤਾਂ ਤੁਸੀਂ ਐਦਾਂ ਹੀ ਰਹਿਣ ਦੇਣਾ ਹੈ। ਉਸ ਤੋਂ ਬਾਅਦ ਥੱਲੇ ਤੁਹਾਨੂੰ ਤੁਹਾਡੀ ਡੇਟ ਆਫ ਬਰਥ ਦਿਖਾਈ ਦੇ ਦੇਣੀ ਹੈ, ਤੁਸੀਂ ਇਹ ਵੀ ਦੇਖ ਲੈਣੀ ਹੈ ਤੁਸੀਂ ਸਹੀ ਭਰੀ ਹੈ। ਉਸ ਤੋਂ ਬਾਅਦ ਤੁਸੀਂ ਸਕਰੋਲ ਕਰਕੇ ਹੇਠਾਂ ਆ ਜਾਣਾ ਤੇ ਇੱਥੇ ਤੁਹਾਨੂੰ ਦਿਖਾਈ ਦਊਗਾ ਪ੍ਰਾਇਮਰੀ ਐਡਰੈਸ। ਸੋ ਇੱਥੇ ਤੁਸੀਂ ਆਪਣਾ ਉਹ ਐਡਰੈਸ ਭਰਨਾ ਜੋ ਤੁਹਾਡੇ ਪੈਨ ਕਾਰਡ ਦੇ ਉੱਪਰ ਲਿਖਿਆ ਹੋਇਆ ਹੈ। ਸੋ ਪਹਿਲੇ ਨੰਬਰ ਤੇ ਤੁਸੀਂ ਸਿਟੀ ਦੇ ਵਿੱਚ ਆਪਣਾ ਸ਼ਹਿਰ ਭਰ ਦੇਣਾ, ਦੂਸਰੇ ਨੰਬਰ ਤੇ ਸਟੇਟ ਭਰ ਦੇਣੀ ਹੈ, ਜੇਕਰ ਤੁਸੀਂ ਪੰਜਾਬ ਦੇ ਹੋ ਤਾਂ ਪੰਜਾਬ ਭਰ ਦੇਣੀ ਹੈ। ਤੀਸਰੇ ਨੰਬਰ ਤੇ ਪੋਸਟਲ ਕੋਡ, ਇੱਥੇ ਤੁਸੀਂ ਆਪਣੇ ਡਾਕਖਾਨੇ ਦਾ ਕੋਡ ਭਰ ਦੇਣਾ ਹੈ, ਤੁਹਾਨੂੰ ਕਿਹੜਾ ਕੋਡ ਪੈਂਦਾ ਹੈ ਤੁਸੀਂ ਉਹ ਭਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਇੱਕ ਫੋਨ ਨੰਬਰ ਭਰ ਦੇਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਆਪਣੀ ਕੋਈ ਵੀ ਇੱਕ ਈਮੇਲ ਆਈਡੀ ਭਰ ਦੇਣੀ ਹੈ। ਸੋ ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ ਪਰਮਾਨੈਂਟ ਅਕਾਊਂਟ ਨੰਬਰ ਦਾ ਇੱਕ ਆਪਸ਼ਨ ਹੈ, ਇੱਥੇ ਤੁਸੀਂ ਕੀ ਕਰਨਾ, ਇੱਥੇ ਤੁਸੀਂ ਆਪਣਾ ਪੈਨ ਕਾਰਡ ਨੰਬਰ ਭਰ ਦੇਣਾ। ਸੋ ਬਹੁਤ ਸਾਰੇ ਵੀਰ ਇੱਥੇ ਵੀ ਗਲਤੀ ਕਰਦੇ ਨੇ ਕਿ ਉਹ ਇੱਥੇ ਆਪਣਾ ਮੋਬਾਈਲ ਨੰਬਰ ਭਰ ਦਿੰਦੇ ਨੇ। ਸੋ ਇੱਥੇ ਤੁਸੀਂ ਆਪਣਾ ਪੈਨ ਕਾਰਡ ਭਰਨਾ ਜਿਸ ਦੇ ਵਿੱਚ ਕਿ ਕੁਝ ਅੱਖਰ ਅੰਗਰੇਜ਼ੀ ਦੇ ਹੁੰਦੇ ਨੇ ਤੇ ਕੁਝ ਅੱਖਰ ਗਿਣਤੀ ਦੇ ਹੁੰਦੇ ਨੇ, ਤੁਸੀਂ ਉਹ ਸਾਰੇ ਇੱਥੇ ਸੇਮ ਡਿਟੇਲ ਨਾਲ ਭਰ ਦੇਣੇ ਨੇ।
ਉਸ ਤੋਂ ਬਾਅਦ ਤੁਸੀਂ ਥੱਲੇ ਇੱਕ ਆਪਸ਼ਨ ਦੇਖ ਸਕਦੇ ਹੋ, VAT G S T registration number. ਬਹੁਤ ਸਾਰੇ ਵੀਰ ਇੱਥੇ ਵੀ ਆ ਕੇ ਪਰੇਸ਼ਾਨ ਹੋ ਜਾਂਦੇ ਨੇ ਕਿ ਉਹ ਇੱਥੇ ਕੀ ਭਰਨ, ਪਰ ਤੁਸੀਂ ਇੱਥੇ ਕੁਝ ਨਹੀਂ ਭਰਨਾ, ਇਸ ਨੂੰ ਇਸ ਤਰ੍ਹਾਂ ਹੀ ਖਾਲੀ ਛੱਡ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਥੱਲੇ ਦੇਖ ਸਕਦੇ ਹੋ ਕਿ ਇੱਕ ਬਾਕਸ ਬਣਿਆ ਹੋਇਆ, ਤੁਸੀਂ ਇਸ ਦੇ ਉੱਪਰ ਟਿਕ ਕਰ ਦੇਣਾ ਹੈ। ਇਸ ਦੇ ਉੱਪਰ ਟਿਕ ਕਰਨ ਤੋਂ ਬਾਅਦ ਤੁਸੀਂ ਨੈਕਸਟ ਵਾਲੇ ਆਪਸ਼ਨ ਤੇ ਕਲਿੱਕ ਕਰ ਦੇਣਾ ਹੈ। ਤੇ ਸੋ ਇਸ ਤੋਂ ਬਾਅਦ ਤੁਹਾਨੂੰ ਇੱਕ ਇਹੋ ਜਿਹਾ ਇੰਟਰਫੇਸ ਦਿਖਾਈ ਦਊਗਾ ਜਿਸ ਦੇ ਵਿੱਚ ਕਿ ਤੁਸੀਂ ਆਪਣੀ ਬੈਂਕ ਦੀ ਡਿਟੇਲ ਭਰਨੀ ਹੈ। ਸੋ ਫੇਸਬੁੱਕ ਤੁਹਾਨੂੰ ਤਿੰਨ ਤਰ੍ਹਾਂ ਦੇ ਆਪਸ਼ਨ ਦੇ ਰਹੀ ਆ ਕਿ ਤੁਸੀਂ ਕਿਵੇਂ ਆਪਣੇ ਪੈਸੇ ਫੇਸਬੁੱਕ ਤੋਂ ਲੈਣਾ ਚਾਹੁੰਦੇ ਹੋ। ਸੋ ਜੇਕਰ ਤੁਸੀਂ ਪਹਿਲੇ ਨੰਬਰ ਵਾਲਾ ਆਪਸ਼ਨ ਸਿਲੈਕਟ ਕਰਦੇ ਹੋ, ਬੈਂਕ ਟ੍ਰਾਂਸਫਰ ਵਾਲਾ, ਤਾਂ ਜਦੋਂ ਵੀ ਤੁਹਾਡੇ ਫੇਸਬੁੱਕ ਪੇਜ ਤੇ ਜਾਂ ਪ੍ਰੋਫਾਈਲ ਤੇ ਪੱਚੀ ਡਾਲਰ ਬਣਨਗੇ ਤਾਂ ਫੇਸਬੁੱਕ ਉਹ ਤੁਹਾਡੀ ਬੈਂਕ ਦੇ ਵਿੱਚ ਟ੍ਰਾਂਸਫਰ ਕਰ ਦੇਵੇਗੀ ਦੋ ਜਾਂ ਤਿੰਨ ਦਿਨਾਂ ਦੇ ਵਿੱਚ। ਸੋ ਉਸ ਤੋਂ ਬਾਅਦ ਜੋ ਦੂਸਰਾ ਆਪਸ਼ਨ ਹੈ ਵਾਇਰ ਟ੍ਰਾਂਸਫਰ ਵਾਲਾ, ਸੋ ਇਸ ਦੇ ਵਿੱਚ ਜਦੋਂ ਤੁਹਾਡੇ ਫੇਸਬੁੱਕ ਪੇਜ ਤੇ ਜਾਂ ਪ੍ਰੋਫਾਈਲ ਤੇ ਸੌ ਡਾਲਰ ਬਣਨਗੇ ਤਾਂ ਉਹ ਫੇਸਬੁੱਕ ਤੁਹਾਡੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦੇਵੇਗੀ ਤੇ ਇਸ ਨੂੰ ਸੱਤ ਤੋਂ ਦਸ ਦਿਨ ਲੱਗ ਸਕਦੇ ਨੇ। ਤੇ ਉਸ ਤੋਂ ਬਾਅਦ ਥੱਲੇ ਤੁਸੀਂ ਦੇਖ ਸਕਦੇ ਹੋ ਲਿੰਕ your PayPal account. ਸੋ ਜੇਕਰ ਤੁਹਾਡਾ ਪੇਪਲ ਅਕਾਊਂਟ ਹੈ, ਜਿਵੇਂ ਕਿ ਪੇਟੀਐਮ ਦਾ ਜਾਂ ਗੂਗਲ ਪੇ ਦਾ ਅਕਾਊਂਟ ਹੁੰਦਾ, ਇੱਕ ਪੇਪਲ ਤੇ ਵੀ ਅਕਾਊਂਟ ਬਣਦਾ, ਜੇਕਰ ਤੁਸੀਂ ਇਸ ਨਾਲ ਲਿੰਕ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਪਰ ਮੈਂ ਤੁਹਾਨੂੰ ਪਰਸਨਲੀ ਇਹ ਸੁਝਾਅ ਦਿੰਦਾ ਕਿ ਤੁਸੀਂ ਪੇਪਲ ਅਕਾਊਂਟ ਨਾਲ ਕਦੇ ਵੀ ਲਿੰਕ ਨਾ ਕਰਿਓ। ਸੋ ਇੱਥੇ ਜੇਕਰ ਤੁਹਾਡੇ ਫੇਸਬੁੱਕ ਪੇਜ ਤੇ ਜਾਂ ਪ੍ਰੋਫਾਈਲ ਤੇ ਘੱਟ ਡਾਲਰ ਬਣਦੇ ਨੇ, ਮੰਨ ਲਓ ਸੌ ਤੋਂ ਘੱਟ ਬਣਦੇ ਨੇ ਆਏ ਮਹੀਨੇ, ਤਾਂ ਤੁਸੀਂ ਬੈਂਕ ਟ੍ਰਾਂਸਫਰ ਵਾਲੇ ਤੇ ਕਲਿੱਕ ਕਰਕੇ ਆਪਣਾ ਅਗਲਾ ਸੈਟਅਪ ਕਰਨਾ ਹੈ। ਸੋ ਜੇਕਰ ਤੁਹਾਨੂੰ ਤਿੰਨ ਚਾਰ ਸੌ ਜਾਂ ਪੰਜ ਸੌ ਜਾਂ ਹਜ਼ਾਰ ਜਾਂ ਪੰਦਰਾਂ ਸੌ ਡਾਲਰ ਬਣਦੇ ਨੇ ਤਾਂ ਤੁਸੀਂ ਵਾਇਰ ਟ੍ਰਾਂਸਫਰ ਤੇ ਕਲਿੱਕ ਕਰਕੇ ਆਪਣਾ ਅਕਾਊਂਟ ਸੈਟਅਪ ਕਰਨਾ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਬੈਂਕ ਟ੍ਰਾਂਸਫਰ ਦੀ, ਜਿਸ ਦੇ ਵਿੱਚ ਕਿ ਜਦੋਂ ਤੁਹਾਨੂੰ ਪੱਚੀ ਡਾਲਰ ਮਿਲਣਗੇ ਤਾਂ ਤੁਹਾਨੂੰ ਬੈਂਕ ਦੇ ਅਕਾਊਂਟ ਵਿੱਚ ਫੇਸਬੁੱਕ ਨੇ ਟ੍ਰਾਂਸਫਰ ਕਰ ਦੇਣੇ ਨੇ। ਸੋ ਤੁਸੀਂ ਕੀ ਕਰਨਾ, ਤੁਸੀਂ ਬੈਂਕ ਟ੍ਰਾਂਸਫਰ ਦੇ ਉੱਪਰ ਕਲਿੱਕ ਕਰ ਦੇਣਾ ਹੈ। ਸੋ ਉਸ ਤੋਂ ਬਾਅਦ ਤੁਹਾਨੂੰ ਇੱਕ ਇਹੋ ਜਿਹਾ ਇੰਟਰਫੇਸ ਦਿਖਾਈ ਦੇ ਦੇਣਾ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੈਂਕ ਕੰਟਰੀ ਇੰਡੀਆ ਆਟੋਮੈਟਿਕ ਹੀ ਸਿਲੈਕਟ ਹੋਣੀ ਹੈ। ਉਸ ਤੋਂ ਬਾਅਦ ਬੈਂਕ ਅਕਾਊਂਟ ਕਰੰਸੀ ਇੰਡੀਆ ਦੀ I N R ਉਹ ਵੀ ਆਟੋਮੈਟਿਕ ਹੀ ਸਿਲੈਕਟ ਹੋਣੀ ਹੈ। ਸੋ ਉਸ ਤੋਂ ਬਾਅਦ ਥੱਲੇ ਤੁਸੀਂ ਦੇਖ ਸਕਦੇ ਹੋ ਲੀਗਲ ਫਸਟ ਨੇਮ। ਸੋ ਇਸ ਵਿੱਚ ਵੀ ਤੁਸੀਂ ਨਾਮ ਉਸੇ ਤਰ੍ਹਾਂ ਭਰਨਾ ਜਿਵੇਂ ਕਿ ਤੁਸੀਂ ਪਹਿਲਾਂ ਭਰਿਆ, ਪਹਿਲਾ ਨਾਮ, ਦੂਜਾ ਨਾਮ ਤੇ ਲਾਸਟ ਨਾਮ। ਸੋ ਇਸ ਦੇ ਵਿੱਚ ਤੁਸੀਂ ਲੀਗਲ ਫਸਟ ਨੇਮ ਦੇ ਵਿੱਚ ਆਪਣਾ ਪਹਿਲਾ ਨਾਮ ਭਰ ਦੇਣਾ। ਜੇਕਰ ਤੁਹਾਡਾ ਮਿਡਲ ਨੇਮ ਹੈ ਤਾਂ ਤੁਸੀਂ ਭਰ ਦੇਣਾ, ਨਹੀਂ ਇਸ ਨੂੰ ਛੱਡ ਦੇਣਾ। ਉਸ ਤੋਂ ਬਾਅਦ ਤੁਸੀਂ ਲੀਗਲ ਸਰਨੇਮ, ਇਸ ਦੇ ਵਿੱਚ ਤੁਸੀਂ ਆਪਣਾ ਲਾਸਟ ਨਾਮ ਭਰ ਦੇਣਾ। ਜੇਕਰ ਸਿੰਘ ਆ ਤਾਂ ਸਿੰਘ ਭਰ ਦੇਣਾ, ਜੇਕਰ ਮਗਰ ਤੁਹਾਡਾ ਗੋਤ ਪੈਂਦਾ ਹੈ ਤਾਂ ਤੁਸੀਂ ਉਹ ਭਰ ਦੇਣਾ ਹੈ। ਉਸ ਤੋਂ ਬਾਅਦ ਇੱਥੇ ਤੁਸੀਂ ਆਪਣੀ ਬੈਂਕ ਦਾ I F S C code ਭਰ ਦੇਣਾ ਹੈ, ਜੋ ਕਿ ਚੰਗੀ ਤਰ੍ਹਾਂ ਤੁਸੀਂ ਦੇਖ ਕੇ ਭਰਨਾ ਹੈ। ਬਹੁਤ ਸਾਰੇ ਵੀਰ ਕੀ ਕਰਦੇ ਨੇ, ਇੱਥੇ ਵੀ ਗਲਤੀ ਕਰ ਦਿੰਦੇ ਨੇ ਕਿ ਉਹ ਆਪਣਾ I F S C code Google ਤੋਂ ਸਰਚ ਕਰਕੇ ਭਰ ਲੈਂਦੇ ਨੇ, ਪਰ ਤੁਸੀਂ ਆਪਣੀ ਕਾਪੀ ਦੇ ਉੱਪਰੋਂ ਦੇਖ ਕੇ ਇਹ ਕੋਡ ਭਰਨਾ। ਜੇਕਰ ਤੁਹਾਡੀ ਬੈਂਕ ਵਾਲੀ ਕਾਪੀ ਤੇ ਨਹੀਂ ਤਾਂ ਤੁਸੀਂ ਬੈਂਕ 'ਚੋਂ ਜਾ ਕੇ ਇਹ ਕੋਡ ਲੈ ਕੇ ਆਉਣਾ ਤੇ ਇਹ ਕੋਡ ਇੱਥੇ ਭਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ ਇੱਕ ਆਪਸ਼ਨ ਬੈਂਕ ਅਕਾਊਂਟ ਨੰਬਰ। ਸੋ ਇਸ ਦੇ ਵਿੱਚ ਤੁਸੀਂ ਆਪਣੀ ਬੈਂਕ ਦਾ ਅਕਾਊਂਟ ਨੰਬਰ ਭਰ ਦੇਣਾ ਜਿਸ ਦੇ ਵਿੱਚ ਤੁਸੀਂ ਪੈਸੇ ਲੈਣਾ ਚਾਹੁੰਦੇ ਹੋ। ਸੋ ਉਸ ਤੋਂ ਬਾਅਦ ਤੁਸੀਂ ਥੱਲੇ ਇੱਕ ਆਪਸ਼ਨ ਦੇਖ ਸਕਦੇ ਹੋ ਲਿੰਕ ਪੇ ਆਊਟ ਮੈਥਡ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ।
ਸੋ ਇਸ ਤੋਂ ਬਾਅਦ ਤੁਹਾਡੀ ਫੇਸਬੁੱਕ ਪ੍ਰੋਫਾਈਲ ਜਾਂ ਪੇਜ ਦੇ ਨਾਲ ਤੁਹਾਡੀ ਬੈਂਕ ਲਿੰਕ ਹੋ ਜਾਣੀ ਹੈ। ਪਰ ਕੁਝ ਵੀਰਾਂ ਨਾਲ ਉਰੇ ਇਹ ਵੀ ਦਿੱਕਤ ਦੇਖਣ ਨੂੰ ਮਿਲਦੀ ਹੈ ਕਿ ਜਦੋਂ ਉਹ ਲਿੰਕ ਪੇ ਆਊਟ ਮੈਥਡ ਤੇ ਕਲਿੱਕ ਕਰਦੇ ਨੇ ਤਾਂ ਉਹਨਾਂ ਨੂੰ ਇੱਕ ਮੈਸੇਜ ਦਿਖਾਈ ਦਿੰਦਾ ਜਿਸ ਵਿੱਚ ਲਿਖਿਆ ਹੁੰਦਾ ਸਮਥਿੰਗ ਵੈਂਟ ਰੋਂਗ। ਜੇਕਰ ਤੁਹਾਨੂੰ ਇਹ ਮੈਸੇਜ ਦਿਖਾਈ ਦਿੰਦਾ ਤਾਂ ਤੁਸੀਂ ਕੀ ਕਰਨਾ, ਤੁਸੀਂ ਬੈਕ ਆ ਜਾਣਾ। ਬੈਕ ਆ ਕੇ ਤੁਸੀਂ ਇੱਥੇ ਦੂਸਰੇ ਨੰਬਰ ਵਾਲਾ ਆਪਸ਼ਨ ਦੇਖ ਸਕਦੇ ਹੋ ਵਾਇਰ ਟ੍ਰਾਂਸਫਰ ਵਾਲਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਇਹੋ ਜਿਹਾ ਇੰਟਰਫੇਸ ਦਿਖਾਈ ਦਊਗਾ ਜਿਸ ਦੇ ਵਿੱਚ ਕਿ ਬੈਂਕ ਕੰਟਰੀ ਸਿਲੈਕਟ ਹੋਊ ਇੰਡੀਆ ਆਟੋਮੈਟਿਕਲੀ। ਉਸ ਤੋਂ ਬਾਅਦ ਥੱਲੇ ਤੁਸੀਂ ਦੇਖ ਸਕਦੇ ਹੋ ਅਕਾਊਂਟ ਹੋਲਡਰ ਨੇਮ। ਸੋ ਇਸ ਦੇ ਵਿੱਚ ਜੋ ਵੀ ਤੁਹਾਡੀ ਕਾਪੀ ਤੇ ਤੁਹਾਡਾ ਨਾਮ ਲਿਖਿਆ ਹੋਇਆ ਹੈ ਬੈਂਕ ਅਕਾਊਂਟ ਵਾਲੀ ਕਾਪੀ ਤੇ, ਤੁਸੀਂ ਇੱਥੇ ਉਹ ਭਰ ਦੇਣਾ ਹੈ। ਤੇ ਉਸ ਤੋਂ ਬਾਅਦ ਇੱਕ ਸਵਿਫਟ ਕੋਡ ਦਾ ਆਪਸ਼ਨ ਹੈ, ਤੁਸੀਂ ਇੱਥੇ ਆਪਣਾ ਸਵਿਫਟ ਕੋਡ ਭਰ ਦੇਣਾ ਹੈ। ਸੋ ਇੱਥੇ ਵੀ ਤੁਸੀਂ ਗੌਰ ਰੱਖਣਾ ਕਿ ਸਵਿਫਟ ਕੋਡ ਤੇ I F S C code ਦੋਵੇਂ ਵੱਖੋ ਵੱਖਰੇ ਹੁੰਦੇ ਨੇ। ਤੁਸੀਂ ਇੱਥੇ I F S C code ਨਹੀਂ ਭਰਨਾ, ਤੁਸੀਂ ਇੱਥੇ ਆਪਣਾ ਸਵਿਫਟ ਕੋਡ ਭਰਨਾ ਜੋ ਕਿ ਤੁਹਾਨੂੰ ਬੈਂਕ ਦੇ ਵਿੱਚ ਜਾ ਕੇ ਲੈਣਾ ਪਵੇਗਾ। ਸੋ ਉਸ ਤੋਂ ਬਾਅਦ ਤੁਸੀਂ ਥੱਲੇ ਦੇਖ ਸਕਦੇ ਹੋ ਬੈਂਕ ਅਕਾਊਂਟ ਨੰਬਰ। ਸੋ ਇੱਥੇ ਤੁਸੀਂ ਆਪਣਾ ਬੈਂਕ ਦਾ ਅਕਾਊਂਟ ਨੰਬਰ ਭਰ ਦੇਣਾ ਹੈ। ਸੋ ਉਸ ਤੋਂ ਬਾਅਦ ਤੁਸੀਂ ਲਿੰਕ ਪੇ ਆਊਟ ਮੈਥਡ ਤੇ ਕਲਿੱਕ ਕਰ ਦੇਣਾ, ਜਿਸ ਤੋਂ ਬਾਅਦ ਤੁਹਾਡੇ ਫੇਸਬੁੱਕ ਪ੍ਰੋਫਾਈਲ ਜਾਂ ਪੇਜ ਦੇ ਨਾਲ ਬੈਂਕ ਲਿੰਕ ਹੋ ਜਾਵੇਗੀ। ਸੋ ਜੇਕਰ ਤੁਹਾਡਾ ਬੈਂਕ ਟ੍ਰਾਂਸਫਰ ਨਾਲ ਨਹੀਂ ਹੁੰਦਾ ਤਾਂ ਤੁਸੀਂ ਵਾਇਰ ਟ੍ਰਾਂਸਫਰ ਦੇ ਨਾਲ ਬੈਂਕ ਅਕਾਊਂਟ ਲਿੰਕ ਕਰ ਸਕਦੇ ਹੋ। ਸੋ ਜੇਕਰ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜੇਕਰ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਇਸ ਤੋਂ ਇਲਾਵਾ ਜੇਕਰ ਤੁਸੀਂ ਹਰ ਰੋਜ਼ ਸੋਸ਼ਲ ਮੀਡੀਆ ਦੀ ਨਵੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਹੁਣੇ ਮੇਰੇ ਟੈਲੀਗ੍ਰਾਮ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।